ਲੁਟੇਰਿਆਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇੱਕ ਨਿੱਜੀ ਬੈਂਕ ਦੀ ਵੈਨ ATM ਦੇ ਵਿੱਚ ਕੈਸ਼ ਜਮ੍ਹਾਂ ਕਰਨ ਦੇ ਲਈ ਜਾ ਰਹੀ ਹੁੰਦੀ ਹੈ ਤਾਂ ਲੁਟੇਰੇ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ਆਉਂਦੇ ਨੇ ਤੇ ਇਸ ਵੈਨ ਨੂੰ ਰੋਕ ਲੈਂਦੇ ਨੇ ਤੇ ਵੱਡਾ ਕਾਂਡ ਕਰਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਨਿੱਜੀ ਬੈਂਕ ਦੀ ਵੈਨ ਦੇ ਵਿੱਚੋਂ ਕਰੋੜਾਂ ਰੁਪਏ ਲੈ ਕੇ ਜਿਹੜਾ ਲੁਟੇਰੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਨਿੱਜੀ ਬੈਂਕ ਦੀ ਇਸ ਵੈਨ ਦੇ ਵਿੱਚ ਕਰੋੜਾਂ ਰੁਪਏ ਦੀ ਨਕਦੀ ਸੀ ਤੇ 7 ਕਰੋੜ 11 ਲੱਖ ਦੀ ਚੋਰੀ ਲੁਟੇਰਿਆਂ ਦੇ ਵੱਲੋਂ ਕੀਤੀ ਗਈ ਹੈ। ਮੁਲਜ਼ਮ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ਆਏ ਸੀ, ਕਰਮਚਾਰੀਆਂ ਨੂੰ ਗੁੰਮਰਾਹ ਕੀਤਾ ਤੇ ਨਕਦੀ ਲੈ ਕੇ ਮੌਕੇ ਤੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਕ SUV van ਅਚਾਨਕ ATM van ਦੇ ਸਾਹਮਣੇ ਆ ਕੇ ਰੁਕੀ। ਗੱਡੀ ਦੇ ਵਿੱਚ ਸਵਾਰ ਅਧਿਕਾਰੀਆਂ ਨੇ ਕਰਮਚਾਰੀਆਂ ਨੂੰ ਧਮਕੀ ਦਿੱਤੀ, ਇਹ ਦਾਅਵਾ ਕਰਦੇ ਹੋਏ ਕਿ ਉਹ ਸਰਕਾਰੀ ਅਧਿਕਾਰੀ ਨੇ ਅਤੇ ਨਕਦੀ ਦੀ ਤਸਦੀਕ ਕਰਨ ਦੇ ਲਈ ਦਸਤਾਵੇਜ਼ਾਂ ਦੀ ਤਸਦੀਕ ਕਰਨ ਦੀ ਲੋੜ ਸੀ, ਜਿਸ ਕਾਰਨ ਇਹ ਬਹਾਨਿਆਂ ਦੇ ਤਹਿਤ ਉਹਨਾਂ ਨੇ ਕਰਮਚਾਰੀਆਂ ਨੂੰ ਆਪਣੀ ਕਾਰ ਦੇ ਵਿੱਚ ਜ਼ਬਰਦਸਤੀ ਬਿਠਾ ਲਿਆ ਤੇ ਵੈਨ ਦੇ ਵਿੱਚੋਂ ਬਾਹਰ ਉਤਾਰ ਦਿੱਤਾ ਤੇ ਕਾਰ ਛੱਡ ਕੇ ਉੱਥੇ ਹੀ ਜਿਹੜੇ ਉਹ ਫਰਾਰ ਹੋ ਗਏ। ਇਹ ਘਟਨਾ ਬੈਂਗਲੌਰ ਦੇ JP ਨਗਰ 'ਚ ਵਾਪਰੀ ਹੈ। ਵੱਡਾ ਕਾਂਡ ਜਿਹੜਾ ਲੁਟੇਰਿਆਂ ਦੇ ਵੱਲੋਂ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ਕੀਤਾ ਜਾਂਦਾ। ਇੱਕ ਬੈਂਕ ਦੀ, ਨਿੱਜੀ ਬੈਂਕ ਦੀ ਜਿਹੜੀ ਹੈ ਵੈਨ ਜਾ ਰਹੀ ਹੁੰਦੀ ਹੈ, ATM ਦੇ ਵਿੱਚ ਉਹਨਾਂ ਦੇ ਵੱਲੋਂ ਪੈਸੇ ਜਮ੍ਹਾਂ ਕੀਤੇ ਜਾਣੇ ਹੁੰਦੇ ਆ ਤਾਂ ਰਸਤੇ ਦੇ ਵਿੱਚ ਹੀ ਵੈਨ ਦੇ ਨਾਲ ਵੱਡਾ ਜਿਹੜਾ ਕਾਂਡ ਕਰ ਜਾਂਦੇ ਨੇ। ਤਾਂ ਦੱਸ ਦਈਏ ਕਿ ਵੈਨ ਦੇ ਵਿੱਚ ਇੱਕ ਡਰਾਈਵਰ, ਦੋ ਹਥਿਆਰਬੰਦ ਸੁਰੱਖਿਆ ਕਰਮਚਾਰੀ ਅਤੇ ਇੱਕ ਨਕਦੀ ਜਮ੍ਹਾਂ ਕਰਨ ਵਾਲਾ ਸੀ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ SUV ਤੇ ਇੱਕ ਜਾਲੀ ਨੰਬਰ ਪਲੇਟ ਸੀ ਤੇ ਪਿੱਛੇ ਭਾਰਤ ਸਰਕਾਰ ਦਾ ਨਿਸ਼ਾਨ ਵੀ ਸੀ। police ਮੌਕੇ ਤੇ ਇਸ ਘਟਨਾ ਵਾਲੀ ਥਾਂ ਤੇ ਪਹੁੰਚੀ ਹੈ ਤੇ police ਦੇ ਵੱਲੋਂ CCTV footage ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। police ਦੇ ਵੱਲੋਂ ਆਸ-ਪਾਸ ਤੋਂ ਜਿਹੜੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਤਾਂ police ਅਨੁਸਾਰ ਇਹ ਚੋਰੀ ਪੂਰੀ ਪਲੈਨਿੰਗ ਦੇ ਨਾਲ ਕੀਤੀ ਗਈ ਹੈ, ਕਿਉਂਕਿ ਇਹ ਜਿਹੜਾ ਵਾਰਦਾਤ ਨੂੰ ਅੰਜਾਮ ਦੇਣਾ ਕੋਈ ਸੁਖਾਲੀ ਗੱਲ ਨਹੀਂ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਲੁਟੇਰਿਆਂ ਦੇ ਵੱਲੋਂ ਕਈ ਦਿਨਾਂ ਤੋਂ ਵੈਨ ਦੇ ਉੱਤੇ ਨਿਗਰਾਨੀ ਰੱਖੀ ਜਾ ਰਹੀ ਹੋਣੀ, ਕਈ ਦਿਨਾਂ ਤੋਂ ਪਲੈਨਿੰਗ ਕੀਤੀ ਜਾ ਰਹੀ ਹੋਣੀ, ਲੁਟੇਰਿਆਂ ਨੇ ਕਈ ਦਿਨਾਂ ਤੱਕ ਵੈਨ ਦੀ ਗਤੀਵਿਧੀ ਤੇ ਨਜ਼ਰ ਰੱਖੀ ਹੋਣੀ। ਉਸੇ ਦੇ ਆਧਾਰ ਤੇ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਉਹਨਾਂ ਨੇ ਵੈਨ ਦਾ ਪਿਛਲਾ ਦਰਵਾਜ਼ਾ ਖੋਲ੍ਹਿਆ ਤੇ ਯੋਜਨਾਬੱਧ ਤਰੀਕੇ ਦੇ ਨਾਲ ਨਕਦੀ ਆਪਣੀ ਕਾਰ ਦੇ ਵਿੱਚ ਟਰਾਂਸਫਰ ਕੀਤੀ। ਸ਼ੁਰੂਆਤੀ ਜਾਂਚ ਦੇ ਵਿੱਚ ਵੈਨ ਡਰਾਈਵਰ ਦੇ ਸ਼ੱਕੀ ਵਿਹਾਰ ਅਤੇ ਬਦਲੇ ਬਿਆਨਾਂ ਕਾਰਨ ਅੰਦਰੂਨੀ ਮਿਲੀਭੁਗਤੀ ਦੀ ਸੰਭਾਵਨਾ ਜਿਹੜੀ police ਦੇ ਵੱਲੋਂ ਉਹ ਵੀ ਜਤਾਈ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਜਾਂਦੀ ਹੈ, ਕਿੰਨੇ ਸਮੇਂ ਦੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਬੰਗਲੌਰ ਤੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨਿੱਜੀ ਬੈਂਕ ਦੀ ਵੈਨ ਜਿਹੜੀ ਹੈ ATM ਦੇ ਵਿੱਚ ਪੈਸੇ ਜਮ੍ਹਾਂ ਕਰਨ ਜਾ ਰਹੀ ਹੁੰਦੀ ਹੈ ਤਾਂ ਰਸਤੇ ਦੇ ਵਿੱਚ ਹੀ ਵੱਡਾ ਉਸ ਦੇ ਨਾਲ ਕਾਂਡ ਕਰ ਜਾਂਦੇ ਨੇ। ਲੁਟੇਰਿਆਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇੱਕ ਨਿੱਜੀ ਬੈਂਕ ਦੀ ਵੈਨ ATM ਦੇ ਵਿੱਚ ਕੈਸ਼ ਜਮ੍ਹਾਂ ਕਰਨ ਦੇ ਲਈ ਜਾ ਰਹੀ ਹੁੰਦੀ ਹੈ ਤਾਂ ਲੁਟੇਰੇ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ਆਉਂਦੇ ਨੇ ਤੇ ਇਸ ਵੈਨ ਨੂੰ ਰੋਕ ਲੈਂਦੇ ਨੇ ਤੇ ਵੱਡਾ ਕਾਂਡ ਕਰਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਨਿੱਜੀ ਬੈਂਕ ਦੀ ਵੈਨ ਦੇ ਵਿੱਚੋਂ ਕਰੋੜਾਂ ਰੁਪਏ ਲੈ ਕੇ ਜਿਹੜਾ ਲੁਟੇਰੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਨਿੱਜੀ ਬੈਂਕ ਦੀ ਇਸ ਵੈਨ ਦੇ ਵਿੱਚ ਕਰੋੜਾਂ ਰੁਪਏ ਦੀ ਨਕਦੀ ਸੀ ਤੇ 7 ਕਰੋੜ 11 ਲੱਖ ਦੀ ਚੋਰੀ ਲੁਟੇਰਿਆਂ ਦੇ ਵੱਲੋਂ ਕੀਤੀ ਗਈ ਹੈ। ਮੁਲਜ਼ਮ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ਆਏ ਸੀ, ਕਰਮਚਾਰੀਆਂ ਨੂੰ ਗੁੰਮਰਾਹ ਕੀਤਾ ਤੇ ਨਕਦੀ ਲੈ ਕੇ ਮੌਕੇ ਤੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਕ ਐਸਯੂਵੀ ਵੈਨ ਅਚਾਨਕ ਏਟੀਐਮ ਵੈਨ ਦੇ ਸਾਹਮਣੇ ਆ ਕੇ ਰੁਕੀ। ਗੱਡੀ ਦੇ ਵਿੱਚ ਸਵਾਰ ਅਧਿਕਾਰੀਆਂ ਨੇ ਕਰਮਚਾਰੀਆਂ ਨੂੰ ਧਮਕੀ ਦਿੱਤੀ, ਇਹ ਦਾਅਵਾ ਕਰਦੇ ਹੋਏ ਕਿ ਉਹ ਸਰਕਾਰੀ ਅਧਿਕਾਰੀ ਨੇ ਅਤੇ ਨਕਦੀ ਦੀ ਤਸਦੀਕ ਕਰਨ ਦੇ ਲਈ ਦਸਤਾਵੇਜ਼ਾਂ ਦੀ ਤਸਦੀਕ ਕਰਨ ਦੀ ਲੋੜ ਸੀ, ਜਿਸ ਕਾਰਨ ਇਹ ਬਹਾਨਿਆਂ ਦੇ ਤਹਿਤ ਉਹਨਾਂ ਨੇ ਕਰਮਚਾਰੀਆਂ ਨੂੰ ਆਪਣੀ ਕਾਰ ਦੇ ਵਿੱਚ ਜ਼ਬਰਦਸਤੀ ਬਿਠਾ ਲਿਆ ਤੇ ਵੈਨ ਦੇ ਵਿੱਚੋਂ ਬਾਹਰ ਉਤਾਰ ਦਿੱਤਾ ਤੇ ਕਾਰ ਛੱਡ ਕੇ ਉੱਥੇ ਹੀ ਜਿਹੜੇ ਉਹ ਫਰਾਰ ਹੋ ਗਏ। ਇਹ ਘਟਨਾ ਬੈਂਗਲੌਰ ਦੇ ਜੇਪੀ ਨਗਰ 'ਚ ਵਾਪਰੀ ਹੈ। ਵੱਡਾ ਕਾਂਡ ਜਿਹੜਾ ਲੁਟੇਰਿਆਂ ਦੇ ਵੱਲੋਂ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ਕੀਤਾ ਜਾਂਦਾ। ਇੱਕ ਬੈਂਕ ਦੀ, ਨਿੱਜੀ ਬੈਂਕ ਦੀ ਜਿਹੜੀ ਹੈ ਵੈਨ ਜਾ ਰਹੀ ਹੁੰਦੀ ਹੈ, ਏਟੀਐਮ ਦੇ ਵਿੱਚ ਉਹਨਾਂ ਦੇ ਵੱਲੋਂ ਪੈਸੇ ਜਮ੍ਹਾਂ ਕੀਤੇ ਜਾਣੇ ਹੁੰਦੇ ਆ, ਤਾਂ ਰਸਤੇ ਦੇ ਵਿੱਚ ਹੀ ਵੈਨ ਦੇ ਨਾਲ ਵੱਡਾ ਜਿਹੜਾ ਕਾਂਡ ਕਰ ਜਾਂਦੇ ਨੇ। ਤਾਂ ਦੱਸ ਦਈਏ ਕਿ ਵੈਨ ਦੇ ਵਿੱਚ ਇੱਕ ਡਰਾਈਵਰ, ਦੋ ਹਥਿਆਰਬੰਦ ਸੁਰੱਖਿਆ ਕਰਮਚਾਰੀ ਅਤੇ ਇੱਕ ਨਕਦੀ ਜਮ੍ਹਾਂ ਕਰਨ ਵਾਲਾ ਸੀ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਐਸਯੂਵੀ ਤੇ ਇੱਕ ਜਾਲੀ ਨੰਬਰ ਪਲੇਟ ਸੀ ਤੇ ਪਿੱਛੇ ਭਾਰਤ ਸਰਕਾਰ ਦਾ ਨਿਸ਼ਾਨ ਵੀ ਸੀ। police ਮੌਕੇ ਤੇ ਇਸ ਘਟਨਾ ਵਾਲੀ ਥਾਂ ਤੇ ਪਹੁੰਚੀ ਹੈ ਤੇ police ਦੇ ਵੱਲੋਂ ਸੀਸੀਟੀਵੀ ਫੁਟੇਜ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। police ਦੇ ਵੱਲੋਂ ਆਸ-ਪਾਸ ਤੋਂ ਜਿਹੜੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਤਾਂ police ਅਨੁਸਾਰ ਇਹ ਚੋਰੀ ਪੂਰੀ ਪਲੈਨਿੰਗ ਦੇ ਨਾਲ ਕੀਤੀ ਗਈ ਹੈ, ਕਿਉਂਕਿ ਇਹ ਜਿਹੜਾ ਵਾਰਦਾਤ ਨੂੰ ਅੰਜਾਮ ਦੇਣਾ ਕੋਈ ਸੁਖਾਲੀ ਗੱਲ ਨਹੀਂ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਲੁਟੇਰਿਆਂ ਦੇ ਵੱਲੋਂ ਕਈ ਦਿਨਾਂ ਤੋਂ ਵੈਨ ਦੇ ਉੱਤੇ ਨਿਗਰਾਨੀ ਰੱਖੀ ਜਾ ਰਹੀ ਹੋਣੀ, ਕਈ ਦਿਨਾਂ ਤੋਂ ਪਲੈਨਿੰਗ ਕੀਤੀ ਜਾ ਰਹੀ ਹੋਣੀ, ਲੁਟੇਰਿਆਂ ਨੇ ਕਈ ਦਿਨਾਂ ਤੱਕ ਵੈਨ ਦੀ ਗਤੀਵਿਧੀ ਤੇ ਨਜ਼ਰ ਰੱਖੀ ਹੋਣੀ। ਉਸੇ ਦੇ ਆਧਾਰ ਤੇ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਉਹਨਾਂ ਨੇ ਵੈਨ ਦਾ ਪਿਛਲਾ ਦਰਵਾਜ਼ਾ ਖੋਲ੍ਹਿਆ ਤੇ ਯੋਜਨਾਬੱਧ ਤਰੀਕੇ ਦੇ ਨਾਲ ਨਕਦੀ ਆਪਣੀ ਕਾਰ ਦੇ ਵਿੱਚ ਟਰਾਂਸਫਰ ਕੀਤੀ। ਸ਼ੁਰੂਆਤੀ ਜਾਂਚ ਦੇ ਵਿੱਚ ਵੈਨ ਡਰਾਈਵਰ ਦੇ ਸ਼ੱਕੀ ਵਿਹਾਰ ਅਤੇ ਬਦਲੇ ਬਿਆਨਾਂ ਕਾਰਨ ਅੰਦਰੂਨੀ ਮਿਲੀਭੁਗਤੀ ਦੀ ਸੰਭਾਵਨਾ ਜਿਹੜੀ police ਦੇ ਵੱਲੋਂ ਉਹ ਵੀ ਜਤਾਈ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਜਾਂਦੀ ਹੈ, ਕਿੰਨੇ ਸਮੇਂ ਦੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਬੰਗਲੌਰ ਤੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨਿੱਜੀ ਬੈਂਕ ਦੀ ਵੈਨ ਜਿਹੜੀ ਹੈ ਏਟੀਐਮ ਦੇ ਵਿੱਚ ਪੈਸੇ ਜਮ੍ਹਾਂ ਕਰਨ ਜਾ ਰਹੀ ਹੁੰਦੀ ਹੈ, ਤਾਂ ਰਸਤੇ ਦੇ ਵਿੱਚ ਹੀ ਵੱਡਾ ਉਸ ਦੇ ਨਾਲ ਕਾਂਡ ਕਰ ਜਾਂਦੇ ਨੇ। ਲੁਟੇਰਿਆਂ ਦੇ ਵੱਲੋਂ ਵੱਡੀ ਵਾਰ।